ਆਪਾਂ ਜਦੋਂ ਜਾਂਦੇ ਆ ਜੀ ਸਲਾਬਤਪੁਰੇ ਤੋਂ ਰਾਮਪੁਰੇ ਨੂੰ, ਰਸਤੇ 'ਚ ਸਿਧਾਣਾ ਘੁਲਾੜਾ, ਪੰਜਾਬੀ ਭਾਸ਼ਾ ਲਿਖੀ ਵੀ ਹੈ, ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਆ ਇਹ। ਬਾਕੀ ਤੁਹਾਨੂੰ ਦਿਖਾਉਣੇ ਆ ਅੰਦਰ। ਇੱਧਰ ਆ ਗਿਆ ਜੀ ਸਾਦਾ ਗੁੜ, ਚਾਹ ਬਣਾਉਣ ਵਾਸਤੇ ਨਾ, ਖਾਣ ਖੂਣ ਵਾਸਤੇ ਵੀ ਰੋਟੀ ਤੋਂ ਬਾਅਦ।
ਉਹ ਆ ਚਾਹ ਰੋਟੀ ਤੋਂ ਬਾਅਦ
ਤੇ ਹਾਂ, ਇੱਧਰ ਆ ਗਿਆ ਦੇਸੀ ਘਿਓ, ਸੌਂਫ, ਖੋਪਾ, ਜਵੈਣ, ਮੂੰਗਫਲੀ ਵਾਲਾ ਗੁੜ।
ਖਾਣ ਵਾਲਾ।
ਇਹ ਇੱਧਰ ਤਿਲ ਵਾਲਾ ਆ ਗਿਆ।
ਖਾਣ ਵਾਲਾ।
ਕਾਫੀ ਤਰ੍ਹਾਂ ਦੀ ਵੈਰਾਈਟੀ ਹੈਗੀ, ਜਿਵੇਂ ਆ ਹਾਂ ਬਰਫੀ ਵਾਂਗੂ ਬਣਾਇਆ ਵਾ।
ਦੇਸੀ ਘਿਓ ਵਾਲਾ। ਆਹ ਲੋ।
ਇੱਧਰ ਸ਼ੱਕਰ ਆ ਗਈ,
ਕਿੰਨਾ ਲੈਣਗੇ? ਇਹ ਅੰਬ ਹਲਦੀ ਹੈ, ਇਹਦੇ ਵਿੱਚ ਅੰਬ ਹਲਦੀ ਮਿਕਸ ਆ।
ਸਾਦੀ ਸਾਦੀ ਸ਼ੱਕਰ, ਇਹਦੇ ਚ ਅੰਬ ਹਲਦੀ ਵਾਲਾ
ਕਿਹੜਾ ਆਪਾਂ ਗੁੜ ਜਾ ਕੇ ਦੇਖ ਲੈਂਦੇ ਆ ਹਨਾ।
ਆ ਵੀ ਅੰਬ ਹਲਦੀ ਵਾਲੀ ਸ਼ੱਕਰ ਆ, ਇਹ ਸਾਦੀ ਸ਼ੱਕਰ ਹੈਗੀ।
ਤੇ ਆਹ ਵੀਰੇ ਕੀ ਰੇਟ ਆ? ਇਹ ਤਾਂ ਬੋਲੀ ਹੈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਰੇ ਅਸੀਂ ਜਾ ਰਹੇ ਸੀ ਰਾਮਪੁਰ ਨੂੰ, ਦੇਖਿਆ ਵੀ ਸਿਧਾਣਾ ਘੁਲਾੜਾ ਤੁਹਾਡਾ ਨਾ, ਵੀ ਮੈਂ ਕਿਹਾ ਜ਼ਰੂਰ ਰੁਕ ਕੇ ਜਾਂਦੇ ਆ, ਦੇਖ ਕੇ ਜਾਂਦੇ ਹਾਂ ਤੁਹਾਡੇ ਕੋਲੇ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਚਲਾਉਂਦਿਆਂ ਨੂੰ ਇਹ?
ਸਾਨੂੰ ਬਈ ਅਸੀਂ ਐਤਕੀ ਨਵਾਂ ਹੀ ਚਲਾਇਆ, ਵੀਹ ਕੁ ਦਿਨ ਹੀ ਹੋਏ ਆ ਸਾਨੂੰ ਚਲਾਏ ਨੂੰ।
ਅੱਛਾ, ਵੀਹ ਕੁ ਦਿਨ ਹੀ ਹੋਇਆ, ਠੀਕ ਹੈ।
ਹਾਂ। ਹਾਂਜੀ।
ਤੇ ਕਿਹੜੀਆਂ ਕਿਹੜੀਆਂ ਆਈਟਮਾਂ ਆਪਣੇ ਕੋਲੇ?
ਆਪਣੇ ਕੋਲ ਜੀ ਦਸ ਤੋਂ ਬਾਰਾਂ ਤਰ੍ਹਾਂ ਦੀਆਂ ਆਈਟਮਾਂ ਆਈਆਂ ਗੁੜ ਦੀਆਂ।
ਹਾਂਜੀ।
ਗੁੜ ਦੇ ਵਿੱਚ ਜਿਵੇਂ ਸਾਦੀ ਸ਼ੱਕਰ ਆ ਗਈ ਜੀ, ਹਲਦੀ ਸ਼ੱਕਰ ਆ ਗਈ, ਮੂੰਗਫਲੀ ਵਾਲਾ ਗੁੜ ਆ ਗਿਆ ਜੀ, ਤਿਲਾਂ ਵਾਲਾ ਗੁੜ ਆ ਗਿਆ, ਔਲੇ ਵਾਲਾ ਆ ਗਿਆ ਜੀ, ਡਰਾਈ ਫਰੂਟ ਵਾਲਾ ਆ ਗਿਆ ਤੇ ਸੌਂਫ ਅਜਵਾਇਣ ਵਾਲਾ ਆ ਗਿਆ, ਸਾਦਾ ਗੁੜ ਆ ਗਿਆ ਜੀ, ਜਿਵੇਂ ਚਾਹ ਵਾਸਤੇ ਜੀ।
ਹਾਂ। ਹਾਂਜੀ। ਠੀਕ ਹੈ। ਠੀਕ ਹੈ। ਹੂੰ। ਠੀਕ ਹੈ। ਹਾਂ।
ਇਸ ਤਰ੍ਹਾਂ ਕਈ ਤਰ੍ਹਾਂ ਦੀਆਂ ਆਈਟਮਾਂ ਜੀ।
ਤੇ ਜਿਹੜਾ ਤੁਸੀਂ ਗੰਨਾ ਵਗੈਰਾ ਤੁਹਾਡਾ ਆਪ ਦਾ ਬੀਜਿਆ ਵਾ ਕਿਵੇਂ?
ਹਾਂਜੀ, ਸਾਡਾ ਆਪਦਾ।
ਹਾਂ।
ਹੁਣ ਕਿਰਾ ਫਿਲਹਾਲ ਸ਼ੁਰੂਆਤ ਲਈ ਥੋੜ੍ਹਾ ਜਿਹਾ ਸਾਨੂੰ ਲੈਣਾ ਪਿਆ, ਹਰਿਆਣੇ ਤੋਂ ਲਿਆ ਗਿਆ ਸੀ।
ਹੂੰ। ਠੀਕ ਹੈ।
ਹਾਂ, ਅਤੇ ਬਾਕੀ ਸਾਡੇ ਕੋਲ ਆਪਦੇ ਕੋਲ ਹੀ ਹੈਗਾ।
ਤੇ ਜਿਹੜੀ ਇਹਦੀ ਉਹਦੀ ਅਹ, ਜਿਹੜਾ ਹੁੰਦਾ ਇਹਦਾ ਰਸ, ਇਹਦੀ ਜਿਹੜੀ ਸਫਾਈ ਕਰਦੇ ਆਪਾਂ, ਉਹ ਕਾਹਦੇ ਨਾਲ ਕਰਦੇ ਉਹਨਾਂ ਦੀ?
ਉਹ ਆਪਣੇ ਕੋਲ ਬਈ ਤਿੰਨ ਕਨਾਲਾਂ ਭਿੰਡੀ ਲਾਈ ਵੀ ਆ।
ਠੀਕ ਆ, ਆਪਦੀ।
ਹਾਂ, ਭਿੰਡੀ ਦੇ ਨਾਲ, ਜੰਗਲੀ ਭਿੰਡੀ ਕਹਿੰਦੇ ਆ ਉਹਨੂੰ, ਉਹਦੇ ਨਾਲ ਸਫਾਈ ਕਰਦੇ ਹਾਂ ਆਪਾਂ।
ਹਾਂ। ਠੀਕ ਆ।
ਹਾਂ, ਜੇ ਕੋਈ ਬਈ ਆਪਣੇ ਫਿਰ ਕੋਈ ਵੀ ਪ੍ਰੋਡਕਟ ਦੇ ਵਿੱਚ ਕੋਈ ਮਿਲਾਵਟ ਸਾਬਤ ਕਰਦੇ ਬੰਦਾ, ਆਪਾਂ ਪੰਜ ਲੱਖ ਦਾ ਇਨਾਮ ਦੇਵਾਂਗੇ।
ਹੂੰ। ਠੀਕ ਆ, ਸਾਰਾ ਆਰਗੈਨਿਕ ਆ।
ਹਾਂ।
ਠੀਕ ਆ। ਤੇ ਜੇ ਕਿਸੇ ਨੇ ਆਪਦਾ ਗੰਨਾ ਲਿਆ ਕੇ ਵਗ- ਆਹ ਬਣਾਉਣਾ ਗੁੜ ਵਗੈਰਾ, ਉਹ ਵੀ ਬਣਾ ਦਿੰਦੇ ਆ?
ਹਾਂਜੀ।
ਠੀਕ ਹੈ।
ਉਹਦੀ ਮੰਨ ਲਓ ਵੀ ਉਹਦਾ ਸਿਸਟਮ ਹੁੰਦਾ ਜਿਵੇਂ ਪੜਿਆਈ ਦਾ ਜੀ, ਜਿਵੇਂ ਕੁਆਂਟਲ ਦਾ ਦੋ ਹਜ਼ਾਰ ਰੁਪਈਆ ਚੱਲਦਾ ਜੀ ਗੁੜ ਦਾ, ਇਸ ਤਰ੍ਹਾਂ ਹੁੰਦਾ ਗਾ।
ਹਾਂ। ਠੀਕ ਹੈ। ਹਾਂ। ਠੀਕ ਹੈ।
ਤੇ ਆਪਣਾ ਇਹ ਪ- ਪੱਕਾ ਹੀ ਚੱਲੂਗਾ ਹੁਣ, ਕਿੰਨਾ ਟਾਈਮ ਚੱਲਦਾ?
ਹਾਂਜੀ ਹਾਂਜੀ, ਇਹ ਮੰਨ ਲਓ ਆਪਣੇ ਮਾਰਚ ਤੱਕ ਚੱਲਦਾ ਜੀ, ਮਾਰਚ ਅਪ੍ਰੈਲ ਤੱਕ।
ਜਿਹੜਾ ਗੰਨਾ ਵਧੀਆ ਤਾਂ ਜਨਵਰੀ 'ਚ ਆਉਂਦਾ ਵੈਸੇ ਨਾ ਜਿਹੜਾ?
ਹਾਂਜੀ, ਜਿਵੇਂ ਮੰਨ ਲਓ ਥੋੜ੍ਹਾ ਜਿਹਾ ਵਧੀਆ ਤਾਂ ਜਨਵਰੀ 'ਚ ਹੀ ਆ ਜਾਂਦਾ। ਇਹ ਸ਼ੁਰੂਆਤੀ ਵੀ ਇਹ ਵੀ ਹੈ ਤਾਂ ਇਹ ਵੀ ਵਧੀਆ ਹੈਗਾ ਵੈਸੇ ਗੰਨਾ ਤਾਂ ਬਹੁਤ ਮਿੱਠਾ ਸੀਗਾ।
ਹਾਂ ਹਾਂ, ਠੀਕ ਆ।
ਜੇ ਹੁਣ ਗੱਲ ਕਰ ਫਿਲਹਾਲ ਸਾਡੇ ਕੋਲ ਗੰਨਾ ਖਤਮ ਹੋ ਗਿਆ ਗਾ, ਕੱਲ੍ਹ ਹੀ ਖਤਮ ਹੋਇਆ ਗਾ ਅਤੇ ਸੁਬਾਹ ਤੱਕ ਗੱਡੀ ਆ ਜਾਣੀ ਹੈ।
ਹੂੰ ਹੂੰ ਠੀਕ ਆ। ਠੀਕ ਆ।
ਹਾਂ,
ਤੇ ਕਿਵੇਂ ਆ ਰਿਸਪੌਂਸ, ਗਾਹਕ ਗੂਹਕ ਵਧੀਆ ਆ ਰਿਹਾ?
ਨਹੀਂ, ਬਹੁਤ ਸੋਹਣਾ ਜੀ, ਬਹੁਤ ਬੰਦੇ
ਠੀਕ ਆ। ਬਾਕੀ ਜਦੋਂ ਕੁਆਲਿਟੀ ਤੁਸੀਂ ਦਿਓਗੇ ਫਿਰ ਗਾਹਕ ਤਾਂ ਆਪਦੇ ਆਪ ਆਊ ਨਾ।
ਬਈ ਚੀਜ਼ ਨਾ ਹੁਣ ਅੱਗੇ ਲੋਕਾਂ ਬਿਮਾਰੀਆਂ ਤੋਂ ਬਚਣ ਲਈ ਹੁਣ ਇੱਧਰ ਨੂੰ ਆਉਣਾ ਪਊ ਆਪਾਂ ਨੂੰ ਪੁਰਾਣੀਆਂ ਚੀਜ਼ਾਂ ਵੱਲ।
ਹਾਂ, ਹੂੰ
ਨਹੀਂ ਹੁਣ ਜਿਵੇਂ ਖੰਡ ਆ, ਖੰਡ ਛੱਡਣੀ ਪੈਣੀ ਆਪਾਂ ਨੂੰ, ਕਿਉਂ ਉਮਰਾਂ ਵੀ ਘਟੀ ਜਾਂਦੀਆਂ ਗੀਆਂ, ਬਿਮਾਰੀਆਂ ਵੀ ਵਧੀ ਜਾਂਦੀਆਂ ਹੈ ਨਾ।
ਹੂੰ ਹੂੰ
ਅਤੇ ਉਹ ਚੀਜ਼ਾਂ ਛੱਡ ਕੇ ਆਪਾਂ ਨੂੰ ਰਵਾਇਤੀ ਚੀਜ਼ਾਂ ਬੰਨੀ ਆਉਣਾ ਪਊਗਾ। ਇਹ ਰਵਾਇਤੀ ਫਸਲਾਂ ਸੀਗੀਆਂ ਆਪਣੀਆਂ, ਇੱਧਰ ਨੂੰ ਵਾਪਸ ਆਉਣਾ ਪਊਗਾ ਆਪਾਂ ਨੂੰ ਜੇ ਬਚਣਾ ਤਾਂ।
ਹੂੰ ਹਾਂ ਹੂੰ। ਤੁਹਾਡਾ ਪਿੰਡ ਕਿਹੜਾ ਹੈ?
ਸਿਧਾਣਾ ਜੀ।
ਸਿਧਾਣਾ ਹੀ ਹੈ?
ਹਾਂਜੀ।
ਜਿਹੜਾ ਲੱਖੇ ਸਿਧਾਣੇ ਵਾਲਾ ਉਹੀ ਹੈ ਇਹ?
ਹਾਂ, ਹਾਂਜੀ ਹਾਂਜੀ, ਉਹੀ।
ਠੀਕ ਠੀਕ ਹੈ, ਠੀਕ ਹੈ ਵੀਰੇ, ਧੰਨਵਾਦ।
ਹਾਂਜੀ।
ਬਾਕੀ ਉਧਰ ਸਾਨੂੰ ਦਿਖਾ ਦਿਓ ਕਿੱਧਰ ਬਣਾਉਣੇ ਹੈਗੇ ਆ।
ਅਤੇ ਹਾਂ, ਦਿਖਾਉਂਦੇ ਇਹ ਆਪਣੀ ਬਈ ਲੋਕੇਸ਼ਨ ਫੂਲ ਤੋਂ ਸਲਾਤਪੁਰਾ, ਜਿਹੜਾ ਰਾਮਪੁਰੇ ਤੋਂ ਸਲਾਤਪੁਰਾ ਰੋਡ ਜਾਂਦਾ, ਫੂਲ ਤੋਂ ਤਿੰਨ ਕਿਲੋਮੀਟਰ ਨਹਿਰ ਵਾਲੀ ਸਾਈਡ 'ਤੇ ਆ, ਨਹਿਰ ਦੇ ਉੱਪਰ ਆ ਇਹ।
ਹਾਂ ਹੂੰ ਠੀਕ ਹੈ।
ਸਿਧਾਣੇ ਵਾਲੀ ਨਹਿਰ ਵੱਜਦੀ ਆ ਜਿਹੜੀ ਆਪਣੀ।
ਬਾਕੀ ਆਪਦਾ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਜ ਤਰਵੰਜਾ ਜੀ ਜ਼ੀਰੋ ਛਿਆਸੀ ਉਣਾਸੀ।
ਹਾਂਜੀ, ਠੀਕ ਹੈ। ਆ ਜਾਓ ਉਧਰ ਦਿਖਾ।
ਹਾਂਜੀ, ਅੱਜ ਮੈਂ ਦਿਖਾ ਦਿੰਦਾ ਜੀ।
ਠੀਕ ਹੈ।
ਹਾਂਜੀ
ਇੱਧਰ ਆ ਜਿਵੇਂ ਤਿੰਨ ਆ ਗਏ ਨਾ ਇਹ ਤਾਂ ਬਈ ਕੀ ਕੀ ਸਿਸਟਮ ਆ ਇਹਦਾ ਤਿੰਨਾਂ ਦਾ?
ਹਾਂਜੀ। ਇਹ ਮੰਨ ਲਓ ਜੀ ਜਦੋਂ ਘਲਾੜੇ ਤੋਂ ਆਪਾਂ ਰਸ ਪੀੜਦੇ ਹਾਂ, ਗੰਨਾ ਪੀੜਦੇ ਹਾਂ, ਤਾਂ ਪਹਿਲੇ ਕੜਾਹੇ 'ਚ ਆ ਜਾਂਦਾ ਗਾ ਗੰਨਾ, ਗੰਨੇ ਦਾ ਰਸ।
ਹਾਂ, ਠੀਕ ਹੈ। ਹਾਂ
ਫਿਰ ਪਹਿਲੇ 'ਚੋਂ ਜਿਵੇਂ ਮੈਲ ਲਹਿਣ ਲੱਗ ਜਾਂਦੀ ਆ ਭਿੰਡੀ ਦੇ ਨਾਲ, ਫਿਰ ਮੈਲ ਉੱਖੜਦੀ ਉੱਖੜਦੀ ਆਇਆ, ਫਿਰ ਤਿੰਨੇ ਸਿਸਟਮਾਂ ਦੇ ਵਿੱਚ ਗੁਜ਼ਰਦੀ ਆ।
ਹਾਂ ਹਾਂ, ਠੀਕ ਆ। ਉੱਥੇ ਜਾ ਕੇ ਬਣ ਜਾਂਦਾ ਗੁੜ ਪਰੇ ਤੀਜੇ 'ਚ।
ਹਾਂ, ਉਹ ਪਹਿਲੇ ਕੜਾਹੇ 'ਚ ਬਣਦਾ ਜਾ ਕੇ।
ਠੀਕ ਆ।
ਹਾਂ, ਅਤੇ ਇਹਦੇ 'ਚ ਦੋਨਾਂ 'ਚ ਮੈਲ ਲਾਹੁੰਦੇ ਹਾਂ ਆਪਾਂ, ਅਤੇ ਇਹ ਤੋਂ ਬਾਅਦ ਉਹ ਗੰਡਾ ਉਹਦੇ ਵਿੱਚ ਗੁੜ ਬਣ ਜਾਂਦਾ ਗਾ।
ਠੀਕ ਹੈ, ਠੀਕ ਹੈ।
ਹਾਂ,
ਤੇ ਘਲਾੜਾ ਵੀ ਦਿਖਾਇਓ ਕਿੱਧਰ ਆਪਣਾ।
ਆ ਜਾਓ ਜੀ। ਹੁਣ
ਇੱਧਰ ਆ ਆ ਗਿਆ ਜੀ ਵੇਲਣਾ, ਇੱਥੇ ਗੰਨੇ ਵਗੈਰਾ ਪੀੜ ਕੇ ਜਿਹੜਾ ਇਹਦਾ ਰਸ ਵੀਰੇ ਇੱਥੋਂ ਕਿੱਧਰ ਨੂੰ ਜਾਂਦਾ ਹੈਗਾ ਆਪਣਾ?
ਇੱਥੋਂ ਰਸ ਜੀ ਆਪਣੇ ਸਟੀਲ ਦੇ ਟੈਂਕ ਬਣਾਏ ਵੇ ਆ, ਵੀ ਉਹ ਖੱਟੇ ਹੋਣ ਦੀ ਸਮੱਸਿਆ ਤੋਂ ਵੀ ਨਿਰਯਾਤ ਲਈ ਆਪਾਂ ਸਟੀਲ ਦੇ ਟੈਂਕ ਬਣਵਾਏ ਆ।
ਉਹ ਅੱਛਾ, ਹਾਂ, ਠੀਕ ਆ। ਇਹਨਾਂ ਟੈਂਕਾਂ 'ਚ ਰਸ ਆ ਜਾਂਦਾ।
ਹਾਂ, ਇਹਨਾਂ 'ਚੋਂ ਫਿਰ ਅੱਗੇ ਸਪਲਾਈ ਹੋ ਜਾਂਦਾ ਗਾ ਕੜਾਹਿਆਂ ਦੇ ਵਿੱਚ।
ਠੀਕ ਆ। ਉਧਰ ਜਿਹੜਾ ਤੁਹਾਨੂੰ ਆਪਾਂ ਤਿੰਨ ਕੜਾਹੇ ਦਿਖਾਏ ਸੀਗੇ, ਇੱਥੋਂ ਉਹਨਾਂ 'ਚ ਚਲਾ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ। ਅੱਜ ਜੀ ਮੰਨ ਲਓ ਅੱਜ ਸਾਡੇ ਕੋਲ ਸਟਾਪ ਸੀ, ਛੁੱਟੀ ਸੀਗੀ ਨਾ, ਇਹਦਾ ਕਰਕੇ ਸਾਰੀ ਸਫਾਈ ਕਰਤੀ ਅੰਦਰ ਬਾਹਰ ਸਾਰੇ, ਅਤੇ ਵੀ ਮੱਖੀ ਮੁੱਖੀ ਮੱਛਰ ਤਾਂ ਪੂਰਾ ਪ੍ਰਬੰਧ ਆ ਆਪਣਾ, ਵੀ ਐਂ ਨਹੀਂ ਗਾ ਵੀ।
ਠੀਕ। ਹੂੰ ਠੀਕ ਹੈ, ਠੀਕ ਹੈ, ਠੀਕ ਆ। ਜਾਲੀਆਂ ਜੁਲੀਆਂ ਵਧੀਆ ਲੱਗੀਆਂ ਵੀਆਂ, ਬਹੁਤ ਸੋਹਣਾ ਪ੍ਰਬੰਧ ਕੀਤਾ ਵਾ।
ਹਾਂ,
ਤੇ ਆਹ ਘਰਾਲਾ ਵੀ ਆਪਣਾ ਇੱਥੋਂ ਹੀ ਬਣਵਾਇਆ ਕਿਵੇਂ?
ਨਹੀਂ, ਇਹ ਬਈ ਮੁਜ਼ੱਫਰਨਗਰ ਤੋਂ ਬਣਦੇ ਆ।
ਅੱਛਾ
ਆ ਬਸ ਮੁਜ਼ੱਫਰਨਗਰ ਤੋਂ ਉੱਥੇ ਆਪਣੇ ਤਾਂ ਬਣਦੇ ਨਹੀਂ ਨਾ ਪੰਜਾਬ 'ਚ ਜਿਵੇਂ।
ਅੱਛਾ, ਸਪੈਸ਼ਲ ਇਹ ਘਲਾੜੇ ਬਣਦੇ ਉੱਥੇ।
ਹਾਂ, ਇਹ ਸਪੈਸ਼ਲੀ ਮੁਜ਼ੱਫਰਨਗਰ ਤੋਂ ਬਣਦੇ ਆ ਇਹ।
ਠੀਕ ਹੈ, ਠੀਕ ਹੈ।
ਹਾਂ, ਅਤੇ ਇਹ ਕਨਵੇਅਰ ਬਣਾਈ ਆ, ਇਹ ਗੰਨੇ ਦੀ ਉਹ ਟੋਕ ਹੁੰਦੀ ਆ ਜਿਹੜੀ ਆਪਣੀ, ਉਹ ਫਿਰ ਅੱਗੇ ਲੈ ਜਾਂਦੇ ਆ ਟਰਾਲੀਆਂ 'ਚ ਪਾ ਕੇ ਅਸੀਂ।
ਹਾਂ, ਠੀਕ ਆ।
ਹੂੰ।
ਮਤਲਬ ਇੱਥੋਂ ਜਿਹੜਾ ਉਹ ਨਿਕਲਦਾ ਗਾ ਡਾਏ ਆ ਵੇਸਟੇਜ।
ਹਾਂ, ਵੇਸਟ ਉਹਦੀ।
ਹਾਂ, ਠੀਕ ਆ।
ਹਾਂ,
ਇਹਨੂੰ ਫਿਰ ਕੀ ਕਰਦੇ, ਇਹਨੂੰ ਯੂਜ਼ ਕਰਦੇ ਕਦੇ?
ਨਹੀਂ, ਇਹ ਬਾਲਣ ਦੇ ਕੰਮ ਆਉਂਦੀ ਆ ਬਈ।
ਅੱਛਾ।
ਇਹਦੇ ਨਾਲ ਝੋਕਾ ਲੱਗਦਾ ਗਾ।
ਠੀਕ ਆ।
ਬਾਲਣ ਨਾਲ ਫਿਰ ਉਹ ਗੁੜ ਪੱਕਦਾ ਗਾ।
ਠੀਕ ਆ।
ਹਾਂ।
ਤੇ ਉਹ ਭੱਠੀ ਵਗੈਰਾ ਉਧਰ ਹੀ ਆ ਨਾ, ਉਧਰ ਹੀ ਲੱਗਦਾ ਸਰ, ਹਨਾ?
ਭੱਠੀ ਪਰਲੇ ਪਾਸੇ ਆ ਗਈ, ਇਧਰੋਂ ਰਸ ਉੱਧਰ ਜਾ ਵੜਦਾ ਤੇ ਪਰਲੇ ਪਾਸੇ ਭੱਠੀ ਲੱਗ ਜਾਂਦੀ ਆ।
ਠੀਕ ਆ। ਇਧਰੋਂ ਕੱਲਾ ਰਸ, ਹਾਂ। ਠੀਕ ਆ ਵੀਰੇ, ਧੰਨਵਾਦ ਜੀ।
ਓਕੇ ਜੀ। ਹਾਂਜੀ।